ਤਾਂ ਤੁਸੀਂ ਫਿਰ ਆਪਣੇ ਅਹੁਦੇ ਤੇ ਵਾਪਸ ਆ ਗਏ ਹੋ ਤੇ ਕੀ ਸੰਦੇਸ਼ ਦੇਣਾ ਚਾਹੋਗੇ ਮਸੀਹ ਕਲੀਸਿਆ ਨੂੰ?
ਸਰ, ਮੇਰੇ ਵੱਲੋਂ ਜੈ ਮਸੀਹ ਦੀ। ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਪਣੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ ਧੰਨਵਾਦ ਕਰਦਾ। ਔਰ ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਅਸੀਂ ਕੰਮ ਕੀਤਾ, ਅਸੀਂ ਆਪਣੇ ਮਸੀਹ ਭਾਈਚਾਰੇ ਦੇ ਲਈ ਕੰਮ ਕੀਤਾ ਔਰ ਜਿਹੜੇ ਮਸੀਹ ਵਿਰੋਧੀ ਸੀ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ। ਔਰ ਮੈਂ ਵਚਨ ਦੇਣਾ ਵੀ ਗਾਂਹ ਵੀ ਅਸੀਂ ਡਬਲ ਸਪੀਡ ਦੇ ਨਾਲ ਪ੍ਰਭੂ ਦੇ ਦਾਸਾਂ ਦੇ ਲਈ, ਪ੍ਰਭੂ ਦੀ ਕਲੀਸਿਆ ਦੇ ਲਈ ਖੜੇ ਰਵਾਂਗੇ। ਔਰ ਜਿੱਥੇ ਕਿਤੇ ਵੀ ਸਾਡੇ ਮਸੀਹ ਲੋਕਾਂ ਦੇ ਨਾਲ ਧੱਕਾ ਹੋਏਗਾ, ਉੱਥੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਪਹਿਲਾਂ ਕੰਮ ਕਰਦੀ ਸੀ, ਉੱਦਾਂ ਹੀ ਉਹ ਡਬਲ ਸਪੀਡ ਦੇ ਨਾਲ ਕੰਮ ਕਰੇਗੀ। ਔਰ ਮੈਂ ਇੱਥੇ ਪਹੁੰਚਣ ਤੇ ਸਾਰੇ ਆਪਣੇ ਪਾਸਟਰ ਸਾਹਿਬਾਨਾਂ ਦਾ, ਪਰਮੇਸ਼ਵਰ ਦੇ ਦਾਸਾਂ ਦਾ, ਪਰਮੇਸ਼ਵਰ ਦੇ ਲੋਕਾਂ ਦਾ, ਆਪਣੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਖਾਸ ਕਰਕੇ ਮੈਂ ਅ, ਮਸੀਹ ਕਲੀਸਿਆ ਦਾ ਧੰਨਵਾਦ ਕਰਦਾ, ਪਰਮੇਸ਼ਵਰ ਦੇ ਦਾਸ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਂ ਇਸ ਵ- ਵਿਸ਼ਵਾਸ ਤੇ ਖੜਾ ਉਤਰਾਂਗਾ। ਔਰ ਜੀਣਾ ਮੇਰੇ ਲਈ ਮਸੀਹ ਔਰ ਮਰਨਾ ਲਾਭ ਹੈ। ਮੈਂ ਸਦਾ ਹੀ ਪਰਮੇਸ਼ਵਰ ਦੇ ਕੰਮਾਂ ਦੇ ਲਈ ਖੜਾ ਰਵਾਂਗਾ, ਪ੍ਰਭੂ ਦੇ ਕੰਮਾਂ ਨੂੰ ਕਰਦਾ ਰਵਾਂਗਾ। ਸੋ ਸਰ, ਮੇਰੇ ਵੱਲ ਜੈ ਮਸੀਹ ਦੀ, ਧੰਨਵਾਦ।
ਕਿੱਧਰ ਆ ਗਿਆ?
ਓਕੇ ਬੰਟੀ ਭਾਜੀ, ਪ੍ਰਧਾਨ ਜੀ ਦੁਬਾਰਾ ਤੋਂ ਸੇਵਾ ਦੇ ਵਿੱਚ ਆ ਚੁੱਕੇ ਨੇ ਤੇ ਰਲ ਕੇ ਹੁਣ ਹੋਰ ਨਵਾਂ ਮਸੀਹ ਕਲੀਸਿਆ ਲਈ ਜਾਂ ਮਸੀਹ ਲੋਕਾਂ ਲਈ ਜਾਂ ਪਾਸਟਰਸ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਜਿਸ ਤਰ੍ਹਾਂ ਸਭ ਜਾਣਦੇ ਆ ਕਿ ਪ੍ਰਧਾਨ ਜੀ ਸਾਡੇ ਚਾਲੀ ਦਿਨ ਤੋਂ ਫਾਸਟਿੰਗ 'ਚ ਸੀਗੇ, ਤੋਂ ਸਟੈਪ ਡਾਊਨ ਸੀਗੇ, ਇਹਨਾਂ ਨੂੰ ਕੀਤਾ ਸਟੈਪ ਅਪ ਕਰਕੇ ਇਹਨਾਂ ਨੂੰ ਫਿਰ ਇਹਨਾਂ ਦੀ ਜਿਹੜੀ ਜ਼ਿੰਮੇਵਾਰੀਆਂ ਵਾ ਉਹ ਟੀਮ ਨੇ ਸੌਂਪ ਦਿੱਤੀਆਂ ਵਾ। ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਦੌਰਾਨ ਪ੍ਰਧਾਨ ਜੀ ਨੇ ਕੰਮ ਕੀਤਾ ਵਾ, ਆਉਣ ਵਾਲੇ ਸਮੇਂ 'ਚ ਵੀ ਕਰ- ਕਰਾਂਗੇ। ਸੋ ਇਹ ਸਾਡੀ ਮਹੀਨਾਵਾਰ ਮੀਟਿੰਗ ਸੀ। ਪਿਛਲੇ ਅ, ਮਹੀਨੇ ਦੇ ਵਿੱਚ ਅ, ਕਿਉਂਕਿ ਚਰਚ ਵੱਲੋਂ ਬਹੁਤ ਵੱਡੇ ਸਮਾਗਮ ਜਿਹੜੇ ਰੱਖੇ ਗਏ ਸੀ, ਉਹ ਤਿੰਨ ਸਮਾਗਮਾਂ ਦੇ ਵਿੱਚ ਅਸੀਂ ਬ- ਰੁੱਝੇ ਹੋਏ ਸੀ, ਇਸ ਲਈ ਗਲੋਬਲ ਦੀ ਜਿਹੜੀ ਆ ਉਹ ਮੀਟਿੰਗ ਅਸੀਂ ਨਹੀਂ ਕਰ ਸਕੇ। ਸੋ ਅੱਜ ਜਿਹੜੀ ਅਸੀਂ ਮੀਟਿੰਗ ਰੱਖੀ ਸੀ, ਉਹਦੇ ਵਿੱਚ ਜਿਹੜੀ ਸਾਡੀ ਕੋਰ ਕਮੇਟੀ ਆ ਉਹਨੇ ਫੈਸਲਾ ਕੀਤਾ ਕਿ ਪ੍ਰਧਾਨ ਸਾਹਿਬ ਦਾ ਜਿਹੜੇ ਚਾਲੀ ਅ, ਦਿਨਾਂ ਦਾ ਫਾਸਟਿੰਗ ਸੀਗੇ ਉਹ ਕੰਪਲੀਟ ਹੋ ਚੁੱਕਿਆ ਤੇ ਕਿਉਂ ਨਾ ਆਪਾਂ ਇਹਨਾਂ ਨੂੰ ਅ, ਦੁਬਾਰਾ ਜਿਹੜਾ ਰੀਸਟੇਨ ਕਰਤਾ ਜਾਵੇ। ਤੋ ਸਾਰੀ ਟੀਮ ਦੇ ਫੈਸਲੇ ਦੇ ਮੁਤਾਬਕ ਅਸੀਂ ਇਹਨਾਂ ਨੂੰ ਅੱਜ ਜ਼ਿੰਮੇਵਾਰੀ ਜਿਹੜੀ ਆ ਉਹ ਇਹਨਾਂ ਦੇ ਸਪੁਰਦ ਕਰ ਦਿੱਤੀ ਆ। ਔਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਗਲੋਬਲ ਨੇ ਅ, ਕੰਮ ਕੀਤਾ ਪਿਛਲੇ ਸਮੇਂ ਦੇ ਵਿੱਚ, ਪੂਰੀ ਟੀਮ ਸਾਡੀ ਜਿਹੜੀ ਆ ਉਹ ਇਕਜੁੱਟ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਕੋਈ ਅ, ਮਸੀਹ ਭਾਈਚਾਰੇ ਦੇ ਖਿਲਾਫ, ਸਾਡੇ ਪਾਸਟਰ ਸਾਹਿਬਾਨਾਂ ਦੇ ਖਿਲਾਫ ਆਵਾਜ਼ ਉੱਠੇਗੀ, ਉਹਦਾ ਟਾਕਰਾ ਜਿਹੜਾ ਉਹ ਗਲੋਬਲ ਕਰੇਗੀ। ਔਰ ਮੈਂ ਆਸ ਕਰਦਾ ਹਾਂ ਕਿ ਪੰਜਾਬ ਦੇ ਲੋਕਾਂ ਨੇ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਦੌਰਾਨ ਗਲੋਬਲ ਦੀ ਟੀਮ ਦਾ ਸਾਥ ਦਿੱਤਾ, ਉਸੇ ਤਰ੍ਹਾਂ ਹੀ ਉਹ ਤੋਂ ਵੱਧ ਚੜ੍ਹ ਕੇ ਆ ਹੁਣ ਜਿਹੜਾ ਵਾ ਸਾਡਾ ਸਾਥ ਦੇਣਗੇ। ਔਰ ਜਿਸ ਤਰ੍ਹਾਂ ਗਲੋਬਲ ਦਾ ਵਿਜ਼ਨ ਆ ਕਿ ਆਪਣੇ ਧਰਮ ਦੀ ਰਾਖੀ ਕਰਨੀ ਆ, ਦੇਸ਼ ਦੇ ਸੰਵਿਧਾਨ ਦੇ ਵਿੱਚ ਰਹਿ ਕੇ ਆਪਾਂ ਰਾਖੀ ਕਰਨੀ ਆ ਔਰ ਅਸੀਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਆ, ਲੇਕਿਨ ਕੋਈ ਵੀ ਸ਼ਰਾਰਤੀ ਬੰਦਾ ਅਗਰ ਸਾਡੇ ਧਰਮ ਦੇ ਖਿਲਾਫ ਬੋਲਦਾ ਵਾ ਤੇ ਗਲੋਬਲ ਦਾ ਉਸ ਬੰਦੇ ਨੂੰ ਸਾਹਮਣਾ ਜ਼ਰੂਰ ਕਰਨਾ ਪਵੇਗਾ।
ਧੰਨਵਾਦ ਜੀ। ਸੰਤ ਜੀ, ਅੱਜ ਆਪਾਂ ਮੀਟਿੰਗ ਦੇ ਵਿੱਚ ਪਹੁੰਚੇ ਹਾਂ, ਪ੍ਰਧਾਨ ਜਤਿੰਦਰ ਗੌਰਵ ਜੀ ਨੂੰ ਦੁਬਾਰਾ ਤੋਂ ਬਹਾਲ ਕੀਤਾ ਗਿਆ ਉਹਨਾਂ ਦੀ ਸੇਵਾ ਉੱਤੇ।
ਹਾਂਜੀ।
ਤੇ ਤੁਹਾਡਾ ਕੀ ਇਸ ਉੱਤੇ ਵਿਚਾਰ ਹੈ, ਕਿਉਂਕਿ ਤੁਸੀਂ ਮਸੀਹਤ ਨੂੰ ਬੜੇ ਲੰਬੇ ਸਮੇਂ ਤੋਂ ਦੇਖਦੇ ਹੋ ਤੇ ਮਸੀਹਤ ਵਿੱਚ ਚੱਲਦੇ ਉਤਰਾਅ ਚੜ੍ਹਾਅ ਨੂੰ ਵੀ ਤੁਸੀਂ ਦੇਖਿਆ, ਤੇ ਪ੍ਰਧਾਨ ਜਤਿੰਦਰ ਗੌਰਵ ਜੀ ਦੀ ਨੁਮਾਇੰਦਗੀ ਨੂੰ ਲੈ ਕੇ, ਗਲੋਬਲ ਦੇ ਵਿਜ਼ਨ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਮਸੀਹ ਕਲੀਸਿਆ ਨੂੰ?
ਦੇਖੋ ਜੀ, ਮੈਂ ਪਹਿਲਾਂ ਤਾਂ ਸਭ ਨੂੰ ਜੈ ਮਸੀਹ ਦੀ ਕਹਿਣਾ। ਮੇਰੀ ਸੰਸਥਾ ਦਾ ਨਾਂ ਦੀ ਗੋਸਪਲ ਖੁਸ਼ਖਬਰੀ ਫੈਲੋਸ਼ਿਪ ਚਰਚ, ਪਰ ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਜਿਹੜੇ ਪ੍ਰਧਾਨ ਜਤਿੰਦਰ ਗੌਰਵ ਜੀ ਵਧੀਆ ਕੰਮ ਕਰ ਰਹੇ ਨੇ, ਕ੍ਰਿਸਚਨ ਭਾਈਚਾਰੇ ਨੂੰ ਵਧੀਆ ਸੇਧ ਦੇ ਰਹੇ ਨੇ। ਜਿੱਥੇ ਕਿਤੇ ਇਹਨਾਂ ਨੂੰ ਕੋਈ ਰੋਕਦਾ, ਚਰਚਾਂ ਨੂੰ ਬੰਦ ਕਰਦਾ, ਉੱਥੇ ਪੂਰੀ ਟੀਮ ਲੈ ਕੇ ਜਾਂਦੇ ਨੇ। ਮੈਂ ਇਸ ਚੀਜ਼ ਦੀ ਬਹੁਤ ਸ਼ਲਾਘਾ ਕਰਦਾ ਹਾਂ ਜੋ ਪਿਛਲੇ ਦਿਨਾਂ 'ਚ ਜੋ ਕੁਝ ਵੀ ਹੋਇਆ, ਉਹ ਚਾਲੀ ਦਿਨ ਆਪਣੇ ਉਪਵਾਸ ਤੇ ਬੈਠੇ, ਅੱਜ ਉਹਨਾਂ ਦੇ ਉਪਵਾਸ ਪੂਰੇ ਹੋਏ ਨੇ, ਆਏ ਨੇ, ਲੋਕਾਂ ਨੇ ਬੜਾ ਵਧੀਆ ਉਤਸ਼ਾਹ ਅ, ਉਹਨਾਂ ਦੇ ਨਾਲ ਜਤਾਇਆ ਤੇ ਅਸੀਂ ਆਸ ਰੱਖਦੇ ਹਾਂ ਕਿ ਪ੍ਰਭੂ ਇਹਨਾਂ ਨੂੰ ਬੜੀ ਬਰਕਤ ਦੇਵੇ। ਗਲੋਬਲ ਐਕਸ਼ਨ ਆਪਣਾ ਕ੍ਰਿਸਚਨ ਐਕਸ਼ਨ ਕਮੇਟੀ ਦਿਨ ਬ ਦਿਨ ਅੱਗੇ ਵਧਦੀ ਚਲੀ ਜਾਏ ਤੇ ਸਾਡਾ ਇਹਨਾਂ ਨਾਲ ਸਾਥ ਹੈ, ਪੂਰਾ ਸਪੋਰਟ ਹੈ।
ਜੀ, ਧੰਨਵਾਦ ਜੀ, ਧੰਨਵਾਦ। ਤਾਂ ਤੁਸੀਂ ਫਿਰ ਆਪਣੇ ਅਹੁਦੇ ਤੇ ਵਾਪਸ ਆ ਗਏ ਹੋ ਤੇ ਕੀ ਸੰਦੇਸ਼ ਦੇਣਾ ਚਾਹੋਗੇ ਮਸੀਹ ਕਲੀਸਿਆ ਨੂੰ?
ਸਰ, ਮੇਰੇ ਵੱਲੋਂ ਜੈ ਮਸੀਹ ਦੀ। ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਪਣੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ ਧੰਨਵਾਦ ਕਰਦਾ। ਔਰ ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਅਸੀਂ ਕੰਮ ਕੀਤਾ, ਅਸੀਂ ਆਪਣੇ ਮਸੀਹ ਭਾਈਚਾਰੇ ਦੇ ਲਈ ਕੰਮ ਕੀਤਾ ਔਰ ਜਿਹੜੇ ਮਸੀਹ ਵਿਰੋਧੀ ਸੀ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ। ਔਰ ਮੈਂ ਵਚਨ ਦੇਣਾ ਵੀ ਗਾਂਹ ਵੀ ਅਸੀਂ ਡਬਲ ਸਪੀਡ ਦੇ ਨਾਲ ਪ੍ਰਭੂ ਦੇ ਦਾਸਾਂ ਦੇ ਲਈ, ਪ੍ਰਭੂ ਦੀ ਕਲੀਸਿਆ ਦੇ ਲਈ ਖੜੇ ਰਵਾਂਗੇ। ਔਰ ਜਿੱਥੇ ਕਿਤੇ ਵੀ ਸਾਡੇ ਮਸੀਹ ਲੋਕਾਂ ਦੇ ਨਾਲ ਧੱਕਾ ਹੋਏਗਾ, ਉੱਥੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਪਹਿਲਾਂ ਕੰਮ ਕਰਦੀ ਸੀ, ਉੱਦਾਂ ਹੀ ਉਹ ਡਬਲ ਸਪੀਡ ਦੇ ਨਾਲ ਕੰਮ ਕਰੇਗੀ। ਔਰ ਮੈਂ ਇੱਥੇ ਪਹੁੰਚਣ ਤੇ ਸਾਰੇ ਆਪਣੇ ਪਾਸਟਰ ਸਾਹਿਬਾਨਾਂ ਦਾ, ਪਰਮੇਸ਼ਵਰ ਦੇ ਦਾਸਾਂ ਦਾ, ਪਰਮੇਸ਼ਵਰ ਦੇ ਲੋਕਾਂ ਦਾ, ਆਪਣੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਖਾਸ ਕਰਕੇ ਮੈਂ ਅ, ਮਸੀਹ ਕਲੀਸਿਆ ਦਾ ਧੰਨਵਾਦ ਕਰਦਾ, ਪਰਮੇਸ਼ਵਰ ਦੇ ਦਾਸ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਂ ਇਸ ਵ- ਵਿਸ਼ਵਾਸ ਤੇ ਖੜਾ ਉਤਰਾਂਗਾ। ਔਰ ਜੀਣਾ ਮੇਰੇ ਲਈ ਮਸੀਹ ਔਰ ਮਰਨਾ ਲਾਭ ਹੈ। ਮੈਂ ਸਦਾ ਹੀ ਪਰਮੇਸ਼ਵਰ ਦੇ ਕੰਮਾਂ ਦੇ ਲਈ ਖੜਾ ਰਵਾਂਗਾ, ਪ੍ਰਭੂ ਦੇ ਕੰਮਾਂ ਨੂੰ ਕਰਦਾ ਰਵਾਂਗਾ। ਸੋ ਸਰ, ਮੇਰੇ ਵੱਲ ਜੈ ਮਸੀਹ ਦੀ, ਧੰਨਵਾਦ।
ਕਿੱਧਰ ਆ ਗਿਆ?
ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ Vishal Ramdasia ਚੈਨਲ ਤੇ ਪਹਿਲੀ ਵਾਰ ਹੋ ਤੇ ਹਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਨਾ ਕਰ ਲਓ।